ਵੱਲੋਂ ਕੋਆਰਡੀਨੇਟਰ ਲਾਏ ਗਏ ਨੇ, ਉਹਨਾਂ ਨੂੰ ਇੱਥੇ ਪਹੁੰਚਣ ਤੇ ਅਸੀਂ ਜੀ ਆਇਆਂ ਆਖਦੇ ਹਾਂ ਅਤੇ ਬਹੁਤ ਬਹੁਤ ਧੰਨਵਾਦ ਸਾਡੇ ਸਾਰੇ ਹੀ ਕਾਂਗਰਸ ਪਾਰਟੀ ਦੇ ਜੁਝਾਰੂ ਸਾਥੀਆਂ ਦਾ, ਜਿਹੜੇ ਇੰਨਾ ਕੰਮ ਦਾ ਸੀਜ਼ਨ ਹੁੰਦੇ ਹੋਏ ਵੀ ਟਾਈਮ ਕੱਢ ਕੇ ਇੱਥੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੇ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ।
ਸਾਡੇ ਬਲਾਕ ਦੇ ਪ੍ਰਧਾਨ ਤੁਹਾਡੇ ਘੱਗਾ ਤੋਂ ਹਰਦੀਪ ਸਿੰਘ ਜੀ, ਪ੍ਰਿਤਪਾਲ ਜੀ, ਮੈਂਬਰ ਪੀਸੀਸੀ, ਜੈ ਪ੍ਰਤਾਪ ਸਿੰਘ ਜੀ Bedi, ex chairman market committee, Nachhattar Singh ji, ਸਾਡੇ ਯੂਥ ਦੇ ਪ੍ਰਧਾਨ ਅਮਨਦੀਪ ਸਿੰਘ ਜੀ, ਰਿੰਕੂ ਜੀ, ਨਰਿੰਦਰਪਾਲ ਸਿੰਗਲਾ ਜੀ, ਸਾਡੇ ਐਕਸ ਪ੍ਰਧਾਨ ਨਗਰ ਕੌਂਸਲ ਪਾਤੜਾਂ, ਇਲਾਕੇ ਤੋਂ ਆਏ ਹੋਏ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਮੇਰੀਆਂ ਸਾਹਮਣੇ ਬੈਠੀਆਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਤੇ ਸਾਡੇ ਕਾਂਗਰਸ ਦੇ ਵਰਕਰ ਸਾਹਿਬਾਨ, ਸਾਰਿਆਂ ਨਾਲੋਂ ਪਹਿਲਾਂ ਫਤਿਹ ਦੀ ਸਾਂਝ ਅੱਜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਕੋਆਰਡੀਨੇਟਰ ਲਾਇਆ ਹੈ। ਔਰ ਇੱਕ ਹੋਰ ਧੰਨਵਾਦ ਕਰਦਾ ਉਹਨਾਂ ਦਾ ਕਿ ਜਿਹੜਾ ਉਹਨਾਂ ਨੇ ਮੈਨੂੰ ਸ਼ਤਰਾਣੇ ਵਰਗੇ ਹਲਕੇ ਚ ਲਾਇਆ ਹੈਗਾ। ਬਹੁਤ ਧੰਨਵਾਦੀ ਹਾਂ ਮੈਂ ਉਹਨਾਂ ਦਾ, ਕਿਉਂਕਿ ਇੱਕ ਵਰਕਰ ਨੂੰ ਉਦੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਉਹ ਜਾ ਕੇ ਇੱਕ ਵਰਕਰਾਂ ਦੇ ਵਿੱਚ ਬੈਠੇ। ਮੈਂ ਵਰਕਰਾਂ ਦੇ ਵਿੱਚ ਹੀ ਰਿਹਾ, ਵਰਕਰੀ ਕੀਤੀ ਹੈ, ਅੱਜ ਵੀ ਮੈਂ ਵਰਕਰੀ ਹੀ ਕਰ ਰਿਹਾ। ਔਰ ਮੇਰੀ ਪਰਮਾਤਮਾ ਅੱਗੇ ਅਰਦਾਸ ਹੈ ਵੀ ਮੈਂ ਜਦ ਤੱਕ ਕਾਂਗਰਸ ਪਾਰਟੀ ਦੀ ਸੇਵਾ ਕਰਾਂ, ਮੈਂ ਇੱਕ ਵਰਕਰ ਦੇ ਤੌਰ ਤੇ ਹੀ ਕੰਮ ਕਰਦਾ ਰਹਾਂ, ਕਿਉਂਕਿ ਜੋ ਆਨੰਦ ਇੱਕ ਵਰਕਰੀ 'ਚ ਹੈ, ਉਹ ਕਿਸੇ ਹੋਰ ਚੀਜ਼ 'ਚ ਨਹੀਂ ਹੈ। ਬਾਕੀ ਹਰ ਇੱਕ ਬੰਦੇ ਦੀ ਆਪਣੀ ਇੱਕ ਸੋਚ ਹੁੰਦੀ ਹੈਗੀ। ਕਈ ਮੇਰੇ ਸਾਥੀਆਂ ਨੇ ਕਈ ਗੱਲਾਂ ਕੀਤੀਆਂ ਨੇਗੀਆਂ ਔਰ ਮੈਨੂੰ ਚੰਗੀਆਂ ਲੱਗੀਆਂ ਇਹ ਗੱਲਾਂ, ਕਿਉਂਕਿ ਜਦੋਂ ਤੱਕ ਬੱਚਾ ਰੋਵੇ ਨਾ, ਕਹਿੰਦੇ ਹੁੰਦੇ ਆ ਸਿਆਣੇ ਵੀ ਮਾਂ ਵੀ ਦੁੱਧ ਨਹੀਂ ਪਿਆਉਂਦੀ। ਸੋ ਸਾਥੀਓ, ਜਿਹੜੇ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਨੇ, ਕੋਈ ਗੁੰਝਲ ਹੈ, ਤੁਸੀਂ ਕਿਸੇ ਬਾਰੇ ਕੋਈ ਗੱਲ ਕਰਨੀ ਚਾਹੁੰਦੇ ਹੋ, ਤੁਸੀਂ ਖੁੱਲ੍ਹ ਕੇ ਕਰ ਸਕਦੇ ਹੋਗੇ, ਕੋਈ ਕਿਸੇ ਕਿਸਮ ਦੀ ਰੋਕ ਟੋਕ ਨਹੀਂ ਹੈਗੀ। ਕਿਉਂਕਿ ਜੇ ਅਸੀਂ ਆਪਣੀ ਪਾਰਟੀ ਦੇ ਵਫਾਦਾਰ ਸਿਪਾਹੀ ਹੈਗੇ ਆ, ਤਾਂ ਸਭ ਤੋਂ ਪਹਿਲਾਂ ਸਾਨੂੰ ਜਿਹੜੀ ਆਪਣੀ ਪਾਰਟੀ ਦੇ ਵਿੱਚ ਖਾਮੀਆਂ ਨੇ, ਕਮੀਆਂ ਨੇ, ਉਹਨਾਂ ਬਾਰੇ ਸਾਨੂੰ ਆਪਣੀ ਪਾਰਟੀ ਜਾਂ ਸਾਡੀ ਆਪਣੀ ਪਾਰਟੀ ਜਿਹੜੇ ਵੱਡੇ ਸਾਡੇ ਸੀਨੀਅਰ ਲੀਡਰ ਨੇ ਜਾਂ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਜਾਣੂ ਕਰਾਉਣਾ ਬਹੁਤ ਜ਼ਰੂਰੀ ਹੈ। ਦੂਸਰੀ ਚੀਜ਼, ਤੁਸੀਂ ਜਿੰਨੇ ਵੀ ਤੁਹਾਡੀ ਲੀਡਰਸ਼ਿਪ ਇੱਥੇ ਬੈਠੀ ਹੈ, ਮੇਰੇ ਵਰਕਰ ਸਾਹਿਬਾਨ ਬੈਠੇ ਨੇਗੇ, ਮੈਂ ਤੁਹਾਨੂੰ ਇੱਕ ਚੀਜ਼ ਦੀ ਸ਼ੋਰਿਟੀ ਦਿੰਦਾ, ਤੁਹਾਡੀ ਕੋਈ ਵੀ ਗੱਲ ਜੋ ਤੁਸੀਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੱਕ ਪਹੁੰਚਾਉਣੀ ਚਾਹੁੰਦੇ ਹੋ, ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ, ਤੁਹਾਡੀ ਇੱਕ ਇੱਕ ਕੱਲੀ ਕੱਲੀ ਚੀਜ਼ ਰਾਜਾ ਵੜਿੰਗ ਜੀ ਕੋਲ ਪਹੁੰਚੇਗੀ। ਤੁਹਾਡੀ ਕੋਈ ਵੀ ਇਹੋ ਜਿਹੀ ਗੱਲ ਜੋ ਤੁਸੀਂ ਇੱਥੇ ਸਟੇਜ ਤੇ ਕਹੋਗੇ, ਉਹ ਮੈਂ ਉਹਨਾਂ ਕੋਲੇ ਪਹੁੰਚਾਉਣ ਦਾ ਮੇਰੀ ਜ਼ਿੰਮੇਵਾਰੀ ਹੈ। ਦੂਜੀ ਗੱਲ ਸਾਥੀਓ, ਟਿਕਟ ਜਿਹੜੀ ਹੁੰਦੀ ਹੈ, ਇਹ ਠੀਕ ਹੈ, ਆਪਣੇ ਮਨ ਦੇ ਵਲਵਲੇ ਹੁੰਦੇ ਨੇਗੇ। ਸਾਨੂੰ ਚੰਗਾ ਬੰਦਾ ਚੁਣਨ ਦੀ ਸਾਡੀ ਆਪਣੀ ਸੋਚ ਹੈ ਔਰ ਸਾਡਾ ਆਪਣਾ ਇਹ ਹੱਕ ਹੈ ਔਰ ਉਹ ਕਰਨਾ ਵੀ ਚਾਹੀਦਾ ਹੈਗਾ। ਪਰ ਜਿਹੜੀ ਸਾਥੀਓ ਇਹ ਟਿਕਟ ਹੈਗੀ, ਜਿਹੜੀਆਂ ਟਿਕਟਾਂ ਮਿਲਦੀਆਂ ਨੇ, ਰਾਜ ਭਾਗ ਕਹਿ ਲਓ, ਟਿਕਟਾਂ ਕਹਿ ਲਓ, ਇਹ ਉਸ ਪ੍ਰਮਾਤਮਾ ਦੀ ਦੇਣ ਹੁੰਦੀ ਹੈਗੀ। ਮਿਹਨਤ ਕਰਨਾ ਸਭ ਦਾ ਫਰਜ਼ ਹੁੰਦਾ ਹੈ, ਅਸੀਂ ਮਿਹਨਤ ਕਰਦੇ ਵੀ ਹਾਂ, ਬਾਕੀ ਦੇਣਾ ਨਾ ਦੇਣਾ ਉਸ ਪ੍ਰਮਾਤਮਾ ਦੇ ਹੱਥ 'ਚ ਹੈਗਾ। ਤੁਹਾਨੂੰ ਮੈਂ ਫੇਰ ਇੱਕ ਚੀਜ਼ ਕਹਿਣਾ, ਤੁਸੀਂ ਜਿੰਨੀ ਕੋਸ਼ਿਸ਼ ਕਰੋਗੇ, ਜਿੰਨੀ ਤੁਸੀਂ ਅੱਜ ਕੋਸ਼ਿਸ਼ ਕੀਤੀ ਹੈ, ਤੁਸੀਂ ਇੱਥੇ ਬੈਠੇ ਹੋ, ਤੁਹਾਡੇ ਮੈਂ ਇਸ ਜਜ਼ਬੇ ਨੂੰ ਸਲਾਮ ਕਰਦਾ। ਉਹ ਇਸੇ ਕਰਕੇ ਹੈ ਕਿਉਂਕਿ ਤੁਸੀਂ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਹੋਗੇ। ਜਿਹੜੇ ਤੁਸੀਂ ਅੱਜ ਇੰਨੇ ਇਕੱਠੇ ਹੋਏ ਹੋ ਇੱਥੇ, ਕਿਉਂਕਿ ਸਭ ਨੂੰ ਪਤਾ ਹੈ ਵੀ ਸੀਜ਼ਨ ਚੱਲ ਰਿਹਾ ਇਸ ਵੇਲੇ, ਚਾਹੇ ਕੋਈ ਜ਼ਿਮੀਂਦਾਰ ਹੈ, ਚਾਹੇ ਮੇਰਾ ਵੀਰ ਕੋਈ ਦਿਹਾੜੀਦਾਰ ਹੈ, ਅੱਜ ਹਰ ਇੱਕ ਬੰਦਾ ਜੁੜਿਆ ਹੋਇਆ ਹੈਗਾ ਉਸ ਕੰਮ ਨਾਲ। ਸੋ ਤੁਸੀਂ ਆਪਣਾ ਸਮਾਂ ਕੱਢ ਕੇ ਇੱਥੇ ਆਏ ਹੋ, ਮੈਂ ਤੁਹਾਡਾ ਧੰਨਵਾਦ ਵੀ ਕਰਦਾ। ਪਰ ਤੁਹਾਨੂੰ ਇੱਕ ਚੀਜ਼ ਦੀ ਸ਼ੋਰਿਟੀ ਹੋਰ ਦਿੰਨਾ, ਮੈਂ ਕਿਸੇ ਵਿਸ਼ੇਸ਼ ਕਿਸੇ ਵਿਅਕਤੀ ਵਾਸਤੇ ਕੰਮ ਨਹੀਂ ਕਰਦਾ।
ਮੈਂ ਪ੍ਰਧਾਨ ਸਾਹਿਬ ਨੇ ਮੇਰੀ ਡਿਊਟੀ ਲਾਈ ਹੈ, ਮੈਂ ਇੱਥੇ ਕਾਂਗਰਸ ਪਾਰਟੀ ਵਾਸਤੇ ਕੰਮ ਕਰੂੰਗਾ ਔਰ ਕਿਸੇ ਖਾਸ ਉਸ ਵਾਸਤੇ ਨਹੀਂ, ਸਿਰਫ ਕਾਂਗਰਸ ਨੂੰ ਮਜ਼ਬੂਤ ਕਰਨਾ। ਬਲਾਕ ਪ੍ਰਧਾਨ ਸਾਹਿਬ ਖੜੇ ਨੇਗੇ, ਇਹਨਾਂ ਨੂੰ ਮਜ਼ਬੂਤ ਕਰਨਾ, ਥੱਲੇ ਬੂਥ ਕਮੇਟੀਆਂ ਮਜ਼ਬੂਤ ਕਰਨੀਆਂ, ਮੰਡਲ ਪ੍ਰਧਾਨ, ਮੰਡਲ ਕਮੇਟੀਆਂ, ਇਹਨਾਂ ਨੂੰ ਮਜ਼ਬੂਤ ਕਰਨਾ, ਜਿਹੜੀ ਤੁਹਾਡੀ ਬਲਾਕ ਕਾਂਗਰਸ ਕਮੇਟੀ ਹੈ ਇਹਨਾਂ ਨੂੰ ਮਜ਼ਬੂਤ ਕਰਨਾ। ਸੋ ਮੈਂ ਕਾਂਗਰਸ ਦੀ ਮਜ਼ਬੂਤੀ ਵਾਸਤੇ ਕੰਮ ਕਰੂੰਗਾ, ਕਿਸੇ ਵਿਸ਼ੇਸ਼ ਵਿਅਕਤੀ ਦੇ ਮਜ਼ਬੂਤੀ ਵਾਸਤੇ ਮੈਂ ਕੰਮ ਨਹੀਂ ਕਰਨਾ। ਹੋ ਸਕਦਾ ਹੈ ਕਈ ਮੇਰੇ ਸਾਥੀਆਂ ਨੂੰ ਮੇਰੀ ਗੱਲ ਬੁਰੀ ਲੱਗੇ, ਪਰ ਮੈਂ ਥੋੜ੍ਹਾ ਜਿਹਾ ਕਲੀਅਰ ਕੱਟ ਆਦਮੀ ਆਂਗਾ। ਤੁਹਾਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ, ਕਾਂਗਰਸ ਕੱਲ੍ਹ ਨੂੰ ਕਿਸ ਨੂੰ ਟਿਕਟ ਦਿੰਦੀ ਹੈ ਇਹ ਸਾਡੀ ਹਾਈ ਕਮਾਂਡ ਤੈਅ ਕਰੂਗੀ। ਵਧੀਆ ਕੈਂਡੀਡੇਟ ਆਵੇ, ਇਹਦੇ ਵਾਸਤੇ ਤੁਸੀਂ ਵੀ ਉਪਰਾਲਾ ਕਰਨਾ, ਤੁਹਾਡੇ ਨਾਲ ਮੈਂ ਉਪਰਾਲਾ ਕਰੂੰਗਾ ਵੀ ਆਪਾਂ ਇੱਕ ਵਧੀਆ ਕੈਂਡੀਡੇਟ ਜਿਹੜਾ ਹੈਗਾ ਆਪਾਂ ਉਹਨੂੰ ਚੁਣੀਏ। ਪਰ ਸਾਥੀਓ, ਇਹ ਸਾਰੀਆਂ ਗੱਲਾਂ ਬਹੁਤ ਬਾਅਦ ਦੇ ਵਿੱਚ ਆਉਂਦੀਆਂ ਨੇਗੀਆਂ। ਸਾਰਿਆਂ ਨਾਲੋਂ ਪਹਿਲਾਂ ਸਾਨੂੰ ਆਪਣਾ ਘਰ ਮਜ਼ਬੂਤ ਕਰਨਾ ਪਊਗਾ। ਜਦੋਂ ਤੱਕ ਸਾਡਾ ਘਰ ਮਜ਼ਬੂਤ ਨਹੀਂ ਹੁੰਦਾ, ਉਦੋਂ ਤੱਕ ਅਸੀਂ ਕਿਸੇ ਕੰਮ ਵਾਸਤੇ ਜੋ ਮਰਜ਼ੀ ਕਰੀ ਜਾਈਏ, ਸਾਡੀ ਪੂਰੀ ਨਹੀਂ ਪੈਣੀ। ਮੇਰੀ ਗੱਲ ਨਾਲ ਸਹਿਮਤ ਹੋ?
ਪਏਗਾ ਜੀ, ਬਿਲਕੁਲ।
ਉਹਨਾਂ ਦਾ ਗੱਲ ਇਹ ਵੀ ਕਹਿਣਾ ਕਿ ਜਿਹੜੇ ਕਾਰਡ ਸੀ ਉਹ ਆਮ ਆਦਮੀ ਪਾਰਟੀ ਵੱਲੋਂ ਬਣਾਏ ਗਏ ਸੀ, ਲੇਕਿਨ ਉਹਨਾਂ ਦੀ ਹੁਣ ਤੱਕ ਕੋਈ ਵੀ ਵੈਲਿਊ ਨਹੀਂ।
ਸਰ ਦੇਖੋ, ਆਮ ਆਦਮੀ ਪਾਰਟੀ ਬਾਰੇ ਕੀ ਹੈ ਉਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨੀ, ਸਾਡਾ ਉਹਨਾਂ ਨਾਲ ਕੋਈ ਮਤਲਬ ਨਹੀਂ ਹੈਗਾ, ਉਹ ਕੀ ਕਰਦੇ ਨੇ ਕੀ ਨਹੀਂ। ਅਸੀਂ ਤਾਂ ਸਿਰਫ ਜਿਹੜਾ ਸਾਡਾ ਕਾਂਗਰਸ ਵਰਕਰ ਹੈਗਾ, ਅਸੀਂ ਤਾਂ ਉਹਨੂੰ ਮਜ਼ਬੂਤ ਕਰਨਾ ਹੈਗਾ। ਬਿਲਕੁਲ ਵੱਡੀ ਉਸ ਨਾਲ ਲੀਡ ਨਾਲ ਸਾਡੀ ਕਾਂਗਰਸ ਪਾਰਟੀ ਜਿੱਤੂਗੀ ਔਰ ਸਾਡੀ ਸਰਕਾਰ ਆਏਗੀ।
ਕਿਉਂਕਿ ਅੱਜ ਮੈਂ ਦੇਖਿਆ ਜਾਵੇ ਕਾਂਗਰਸ ਪਾਰਟੀ ਵੱਲੋਂ ਕਾਫੀ ਵਰਕਰਾਂ ਦੇ ਇਕੱਠ, ਕਾਫੀ ਠਾਠਾਂ ਮਾਰਦਾ ਇੱਥੇ ਦਿਖਾਈ ਦੇ ਰਿਹਾ ਹੈ।
ਬਹੁਤ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਜੀ, ਤੁਸੀਂ ਆਪ ਕਹਿਤਾ, ਪ੍ਰੈਸ ਕਹਿ ਰਹੀ ਹੈ, ਠੀਕ ਹੈ ਨਾ ਜੀ, ਕਿਉਂਕਿ ਤੁਸੀਂ ਉਹਦਾ ਕਹਿਣਾ ਵੀ ਚੌਥਾ ਥੰਮ ਹੈਗਾ। ਜਦੋਂ ਪ੍ਰੈਸ ਕਹਿਣ ਲੱਗ ਜਾਵੇ ਤਾਂ ਮੈਂ ਸਮਝਦਾ ਵੀ ਸਾਨੂੰ ਤਾਂ ਕਹਿਣ ਦੀ ਲੋੜ ਨਹੀਂ ਹੈ। ਪ੍ਰੈਸ ਕਹਿ ਰਹੀ ਵੀ ਠਾਠਾਂ ਮਾਰਦਾ ਇਕੱਠ ਹੈਗਾ। ਸੋ ਅਸੀਂ ਤਾਂ ਅੱਜ ਹੀ ਆਪਣੇ ਆਪ ਨੂੰ ਜਿਹੜਾ ਹੈਗਾ ਸੋਚਣ ਲੱਗ ਰਹੇ ਹਾਂ ਵੀ ਸਾਡੀ ਸਰਕਾਰ 27 ਦੇ ਵਿੱਚ ਪੱਕੀ ਹੈ। Thank you.
Congress party ਜਿੰਦਾਬਾਦ, ਕਾਂਗਰਸ ਪਾਰਟੀ।
ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ, ਬੂਥ ਲੈਵਲ ਤੇ ਮੀਟਿੰਗ ਰੱਖੀ ਗਈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕੈਪਟਨ ਆਪਣੇ ਪ੍ਰਧਾਨ ਜੀ, ਐਲਓਪੀ ਮੈਂਬਰ ਸਾਡੇ ਸੰਧੂ ਸਾਹਿਬ, ਜੋ ਉੱਪਰ ਕਮੇਟੀ ਹੈ, ਸਾਡੇ ਕੋਆਰਡੀਨੇਟਰ ਸਾਹਿਬ ਜਿਵੇਂ ਸਾਨੂੰ ਹਦਾਇਤ ਕਰਨਗੇ, ਅਸੀਂ ਬੂਥ ਕਮੇਟੀਆਂ, ਮੰਡਲ ਕਮੇਟੀਆਂ ਕਾਂਗਰਸ ਨੂੰ ਮਜ਼ਬੂਤ ਕਰਨ ਲਈ ਬਣਾਵਾਂਗੇ। ਅਸੀਂ ਕਾਂਗਰਸ ਨੂੰ ਦਿਨ ਰਾਤ ਮਿਹਨਤ ਕਰਾਂਗੇ ਜੋ ਤੋਂ ਗਰਾਊਂਡ ਲੈਵਲ ਤੋਂ ਉਹਨੂੰ ਮਜ਼ਬੂਤ ਕੀਤਾ ਜਾ ਸਕੇ।
ਅਸੀਂ ਪਿੰਡ ਪਿੰਡ ਜਾਵਾਂਗੇ, ਜੇ ਗਰਾਊਂਡ ਲੈਵਲ ਤੇ ਜਾਵਾਂਗੇ, ਸਾਰੇ ਲੋਕਾਂ ਨੂੰ ਮਿਲਾਂਗੇ ਨਾ। ਅਸੀਂ ਕੋਈ ਜਾਅਲੀ ਫਾਰਮ ਭਰ ਕੇ ਤਾਂ ਦੇਣੇ ਨਹੀਂ, ਅਸੀਂ ਬੰਦੇ ਨੂੰ ਮਿਲ ਕੇ ਉਹਦੇ ਬਾਰੇ ਦੱਸਦੇ ਹਾਂ, ਕਾਂਗਰਸ ਦੀਆਂ ਨੀਤੀਆਂ ਬਾਰੇ ਦੱਸਦੇ ਹਾਂ। ਪਿੰਡਾਂ ਪਿੰਡ ਜਾਣਾ ਪਊਗਾ, ਜਾਂ ਪਿੰਡਾਂ ਪਿੰਡ ਜਾ ਕੇ ਅਸੀਂ ਯੂਥ ਬੂਥ ਕਮੇਟੀਆਂ ਬਣਾ ਰਹੇ ਹਾਂ, ਮੰਡਲ ਕਮੇਟੀਆਂ ਬਣਾ ਰਹੇ ਹਾਂ।
ਦੇਖੋ ਜੀ, ਅਸੀਂ ਇੱਕ ਆਮ ਨੀਚੇ ਲੈਵਲ ਤੋਂ, ਜਦੋਂ ਗਰਾਊਂਡ ਲੈਵਲ ਤੋਂ ਉੱਠੇ ਹੋਏ ਵਰਕਰ ਹਾਂ ਸਾਰੇ। ਸਾਡੇ ਪ੍ਰਧਾਨ ਜੀ ਵੀ ਗਰਾਊਂਡ ਲੈਵਲ ਤੋਂ ਉੱਠੇ ਹੋਏ ਨੇ। ਜਦੋਂ ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਯੂਥ ਕਾਂਗਰਸ ਦੀ ਚੋਣ ਲੜੀ ਸੀ 2008 ਦੇ ਵਿੱਚ, ਅਸੀਂ ਵੀ ਉਦੋਂ ਉਹਨਾਂ ਨਾਲ ਸੀ ਸਾਰੇ। ਅਸੀਂ ਵਰਕਰਾਂ ਆਪਸ 'ਚ ਸਾਡਾ ਪਰਿਵਾਰ ਹੈ, ਅਸੀਂ ਸਾਰੇ ਰਲ ਮਿਲ ਕੇ ਪਾਰਟੀ ਨੂੰ ਮਜ਼ਬੂਤ ਕਰਾਂਗੇ ਤੇ ਰਲ ਮਿਲ ਕੇ ਇਕੱਠੇ ਰਹਾਂਗੇ। ਸਾਡਾ ਇੱਕੋ ਹੀ ਨਿਸ਼ਾਨਾ ਹੈ, ਇਸ ਹਲਕੇ 'ਚੋਂ ਜੋ ਕਾਂਗਰਸ ਪਾਰਟੀ ਦੀ 2022 ਦੇ ਵਿੱਚ ਸਾਡੀ ਦੁਰਗਤੀ ਹੋਈ ਸੀ, ਅਸੀਂ ਉਸ ਆਪਦੀ ਪਾਰਟੀ ਨੂੰ ਫਿਰ ਮੁੜ ਇੱਕ ਨੰਬਰ ਤੇ ਲਿਜਾ ਕੇ ਹਲਕੇ ਸ਼ੁਤਰਾਣੇ ਦੇ ਵਿੱਚੋਂ ਕਾਂਗਰਸ ਦਾ ਕੈਂਡੀਡੇਟ ਆਮ ਵਰਕਰਾਂ ਵਿੱਚੋਂ ਲਿਆ ਕੇ ਪਾਰਟੀ ਨੂੰ ਜਿਤਾ ਕੇ ਸੀਟ ਦੇਵਾਂਗੇ। ਮੈਂ ਇੱਕ ਜ਼ਰੂਰ ਕਹਿਣਾ ਚਾਹੁੰਦਾ ਜੀ, ਮੈਂ ਸਰਪੰਚ ਰਿਹਾ ਕਲਾਰਾ ਪਿੰਡ ਤੋਂ, ਵਾਈਸ ਚੇਅਰਮੈਨ ਸੀ ਮਾਰਕੀਟ ਕਮੇਟੀ ਦਾ। ਮੇਰੀ ਵਰਕਰਾਂ ਨੂੰ ਵੀ ਬੇਨਤੀ ਹੈ ਕਿ ਸਾਰੇ ਇੱਕ ਮੁੱਠ ਰਹੋ। ਅਸੀਂ ਸਾਰੇ ਵਰਕਰ ਇੱਕ ਮੁੱਠ ਸੀ। ਅਸੀਂ ਆਪਣੇ ਪਿੰਡਾਂ ਦੇ ਵਿੱਚ, ਪਿਛਲੀ ਸਰਕਾਰ ਦੇ ਵਿੱਚ ਮੇਰੇ ਪਿੰਡ ਦੇ ਵਿੱਚ ਕਲਾਰਾ ਇੱਕ ਵਧੀਆ ਗਰਾਊਂਡ, ਪੈਲਸ, ਅਸੀਂ ਕੋਈ ਵੀ ਕੰਮ ਸਰਕਾਰ 'ਚ ਲੀਡਰਾਂ ਕੋਲੋਂ ਧੱਕੇ ਨਾਲ ਵੀ ਕਰਵਾਇਆ ਜਾ ਕੇ। ਜਦੋਂ ਆਪਾਂ ਆਪਸ ਦੇ ਵਿੱਚ ਇਕੱਠੇ ਹਾਂ, ਹਰ ਲੀਡਰ ਨੂੰ ਆਪਣੀ ਲੋੜ ਹੈ, ਹਰ ਲੀਡਰ ਨੂੰ ਵਰਕਰਾਂ ਦੀ ਲੋੜ ਆ। ਆਪਾਂ ਆਪਸ 'ਚ ਇਕੱਠੇ ਰਹੋ, ਆਪਾਂ ਸਭ ਕੁਝ ਜੋ ਹਾਸਲ ਕਰਨਾ ਕਰ ਲਵਾਂਗੇ।
ਦੇਖੋ ਜੀ, ਇਹ ਤਾਂ ਜਿਹੜੀ ਮੀਟਿੰਗ ਸੀ ਅੱਜ ਬੂਥ ਕਮੇਟੀਆਂ ਦੇ ਲੈਵਲ ਤੇ ਆਪਣੀ ਜਿਹੜੀ ਹੈਗੀ ਮੀਟਿੰਗ ਸੀਗੀ, ਜਿਹੜੇ ਅਸੀਂ ਬੂਥ ਕਮੇਟੀਆਂ ਬਣਾਉਣੀਆਂ ਨੇ, ਮੰਡਲ ਪ੍ਰਧਾਨ ਬਣਾਉਣੇ ਨੇਗੇ, ਜਿਸ ਤਰ੍ਹਾਂ ਬਣੇ ਹੋਏ ਨੇਗੇ, ਜਿਵੇਂ ਬੂਥ ਦੇ ਵਿੱਚ ਅੱਗੇ ਤੱਕ ਜਿਹੜੇ ਮੈਂਬਰ ਨਹੀਂ ਬਣੇ ਹੋਏ ਸੀਗੇ, ਉਹਨਾਂ ਨੂੰ ਅੱਗੇ ਜਾ ਕੇ ਵੀ ਪ੍ਰੇਰਿਤ ਕਰਕੇ ਵੀ ਜਿਹੜੇ ਰਹਿੰਦੇ ਨੇਗੇ ਉਹ ਅਸੀਂ ਪੂਰਾ ਕਰ ਸਕੀਏ, ਇਸ ਲਈ ਮੀਟਿੰਗ ਰੱਖੀ ਗਈ ਸੀ।
ਕਈ ਲੋਕਾਂ ਦਾ ਇਹ ਵੀ ਸਵਾਲ ਹੈ ਕਿ ਜਿਵੇਂ ਹੁਣ ਆਪਾਂ ਨਾ ਪਾਰਟੀ ਦੇ ਵਿੱਚ ਜੁਆਇਨ ਕਰਦੇ ਹਾਂ ਲੋਕਾਂ ਨੂੰ, ਕਿ ਜਿਵੇਂ ਕੁਛ ਨਾ ਕੁਛ ਜਿਵੇਂ ਵੱਡੇ ਲੀਡਰਾਂ ਨੂੰ ਆਪਾਂ ਲਾ ਲਈਏ, ਆਪਾਂ ਮਿਲ ਲੈਂਦੇ ਹਾਂ, ਉਹ ਪਿੱਛੇ ਦੇ ਪਿੱਛੇ ਬੈਠੇ ਰਹਿੰਦੇ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ ਕਿ ਤਾਂ ਕਿ ਉਹ ਵੀ ਅੱਗੇ ਆ ਕੇ ਮਿਲ ਸਕਣ?
ਅਸੀਂ ਅੱਜ ਵੀ ਇਹੀ ਬੇਨਤੀ ਕਰੀ ਆ, ਪਹਿਲਾਂ ਵੀ ਅਸੀਂ ਇਹੀ ਬੇਨਤੀ ਕਰਦੇ ਰਹੇ ਹਾਂ ਵੀ ਕਿਸੇ ਨੂੰ ਕੋਈ ਵੀ ਬੇਝਿਜਕ ਹੋ ਕੇ ਜਦੋਂ ਮਰਜ਼ੀ ਪ੍ਰਧਾਨ ਜੀ ਮੰਗਲਵਾਰ ਉੱਥੇ ਚੰਡੀਗੜ੍ਹ ਬੈਠਦੇ ਨੇ ਪੰਜਾਬ ਦੇ, ਜਦੋਂ ਮਰਜ਼ੀ ਉਹਨਾਂ ਨੂੰ ਮਿਲ ਸਕਦੇ ਨੇ। ਉੱਥੇ ਕੈਪਟਨ ਸੰਦੀਪ ਸੰਧੂ ਜੀ ਨੇ ਜਿਹੜਾ ਹਲਕੇ ਨੂੰ ਉੱਥੇ ਆਪਣਾ ਜਿਹੜਾ ਸਾਰੇ ਪੂਰੇ ਪੰਜਾਬ ਨੂੰ ਦੇਖ ਰਹੇ ਨੇਗੇ ਬਾਡੀ ਨੂੰ, ਉਹਨਾਂ ਨੂੰ ਜਦੋਂ ਮਰਜ਼ੀ ਮਿਲ ਸਕਦੇ ਨੇ। ਇਸ ਤਰ੍ਹਾਂ ਦੀ ਜਿੱਦਣ ਦੇ ਰਾਜਾ ਵੜਿੰਗ ਜੀ ਪ੍ਰਧਾਨ ਬਣੇ ਨੇ, ਉਸ ਦਾ ਮੈਨੂੰ ਤਾਂ ਕੋਈ ਲੱਗਦਾ ਨਹੀਂ ਕਿ ਇਸ ਤਰ੍ਹਾਂ ਦਾ ਵੀ ਕੋਈ ਹੈਗਾ ਵੀ ਕੋਈ ਵੀ ਛੋਟੇ ਤੋਂ ਛੋਟਾ ਵਰਕਰ ਹੈ ਜਿਹੜਾ ਨਾ ਮਿਲ ਸਕੇ।
ਹੋ ਕੇ ਤੁਸੀਂ ਸਹਾਇਤਾ ਕਰਨ ਨੂੰ ਤਿਆਰ ਹੋ?
ਬਿਲਕੁਲ ਤਿਆਰ ਹਾਂ ਜੀ, ਦਿਨ ਰਾਤ ਜਦੋਂ ਵੀ ਸਾਨੂੰ ਵਰਕਰ ਕੋਈ ਯਾਦ ਕਰੇ, ਦਿਨ ਕੋਈ ਰਾਤ ਹੋਵੇ, ਅਸੀਂ ਨਾਲ ਉੱਠ ਕੇ ਤੁਰਨ ਨੂੰ ਤਿਆਰ ਹਾਂ।
ਕੀ ਕਹਿਣਾ ਚਾਹੋਗੇ? ਵਿਸ਼ੇਸ਼ ਤੌਰ ਤੇ ਸਮੂਹ ਮੰਡਲ ਜਾਂ ਕਮੇਟੀਆਂ ਦੀ ਬਣਾਉਣ ਦੀ ਤਿਆਰੀ ਵੀ ਕੀਤੀ ਜਾ ਰਹੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਵਿਸ਼ੇਸ਼ ਤੌਰ ਤੇ ਪ੍ਰਧਾਨ ਸਾਹਿਬ ਜੀ ਇੱਥੇ ਪਹੁੰਚੇ ਨੇ।
ਆਲ ਇੰਡੀਆ ਦੇ ਪ੍ਰਧਾਨ ਖੜਗੇ ਜੀ, ਸਾਡੇ ਰਾਹੁਲ ਗਾਂਧੀ ਜੀ, ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਆਪਣੀ ਕਾਂਗਰਸ ਪਾਰਟੀ ਨੂੰ ਗਰਾਊਂਡ ਲੈਵਲ ਤੋਂ ਮਜ਼ਬੂਤ ਕਰਨ ਲਈ ਅਸੀਂ ਬੂਥ ਲੈਵਲ ਕਮੇਟੀਆਂ, ਵਾਰਡ ਕਮੇਟੀਆਂ, ਮੰਡਲ ਬਣਾਏ ਹਨ।
ਤੇ ਅਸੀਂ ਇਸ ਨੂੰ ਇਸ ਗਰਾਊਂਡ ਲੈਵਲ ਤੋਂ ਮਜ਼ਬੂਤ ਕਰਕੇ, ਮਤਲਬ ਜੇ 2027 ਦੇ ਵਿੱਚ ਸਰਕਾਰ ਲਿਆਉਣੀ ਹੈ ਤਾਂ ਰਾਹੁਲ ਗਾਂਧੀ ਜੀ ਦੀ ਸੋਚ ਹੈ, ਖੜਗੇ ਜੀ ਦੀ ਸੋਚ ਹੈ ਵੀ ਅਸੀਂ ਜਿੰਨਾ ਨਿਚਲੇ ਲੈਵਲ ਤੇ ਵਰਕਰ ਨੂੰ ਮਜ਼ਬੂਤ ਕਰਾਂਗੇ, ਉਨੀ ਸਾਡੀ ਕਾਂਗਰਸ ਪਾਰਟੀ ਮਜ਼ਬੂਤ ਹੋਊਗੀ ਤੇ ਸਾਡੀ 2027 ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਨੂੰ ਲਿਆਉਣ ਤੋਂ ਕੋਈ ਨਹੀਂ ਰੋਕ ਸਕਦਾ। ਇਸ ਦਾ ਜਿੰਨੇ ਅਸੀਂ ਇਹ ਜਿਹੜੇ ਅਸੀਂ ਬੂਥ ਲੈਵਲ ਦੇ ਕਮੇਟੀਆਂ ਬਣਾਵਾਂਗੇ ਜਾਂ ਮੰਡਲ ਦੇ ਬਣਾਵਾਂਗੇ, ਇਹਨਾਂ ਦੇ ਕਾਰਡ ਬਣਾਏ ਜਾਣਗੇ। ਜਿਹੜੇ ਉਹ ਕਾਰਡ ਨੇ, ਬੰਦਾ ਜਿੱਥੇ ਮਰਜ਼ੀ ਜਾਵੇ, ਉਸ ਕਾਰਡ ਵਾਲੇ ਬੰਦੇ ਦੀ ਪੂਰੀ ਰਿਸਪੈਕਟ ਹੋਊਗੀ। ਰਿਸਪੈਕਟ ਹਰ ਇੱਕ ਬੰਦੇ ਦੀ ਹੋਊਗੀ, ਜੋ ਕੋਈ ਜਿੰਨੀ ਮਿਹਨਤ ਕਰੂਗਾ। ਪਰ ਜੇ ਸਾਡਾ ਵਰਕਰ ਇਕਜੁੱਟ ਰਹੂਗਾ, ਜਿਵੇਂ ਲੋਕਾਂ ਦੇ ਵਿੱਚ ਪੂਰਾ ਜਨੂੰਨ ਹੈ ਤੇ ਲੋਕ ਆਮ ਆਦਮੀ ਪਾਰਟੀ ਤੋਂ ਬੜੇ ਦੁਖੀ ਨੇ, ਇਸ ਗੱਲ ਨੂੰ ਸਾਨੂੰ ਦੇਖਦੇ ਹੋਏ ਬੜਾ ਲੱਗ ਰਿਹਾ। ਤੁਸੀਂ ਦੇਖ ਲਓ ਅੱਜ ਕਿੰਨਾ ਇਕੱਠ ਸੀ, ਆਪ ਮੁਹਾਰੇ ਲੋਕ ਕਿੰਨੇ ਆਏ ਨੇ, ਤਾਂ ਸਾਨੂੰ ਲੱਗ ਰਿਹਾ ਹੈ ਵੀ 2027 ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਨੂੰ ਕੋਈ ਨਹੀਂ ਰੋਕ ਸਕਦਾ। ਕਾਂਗਰਸ ਦੀਆਂ ਨੀਤੀਆਂ ਨੂੰ ਲੋਕ ਭਲੀ ਭਾਂਤੀ ਜਾਣਦੇ ਨੇ। ਲੋਕ 2000 2007 ਦੇ ਵਿੱਚ ਕਾਂਗਰਸ ਪਾਰਟੀ ਦੀਆਂ ਨੀਤੀਆਂ ਦੇਖ ਚੁੱਕੇ ਹਨ।
ਇਹ ਵੀ ਕਿਹਾ ਗਿਆ ਕਿ ਬੂਥ ਮੰਡਲ ਤੋਂ ਕਮੇਟੀ ਬਣਾਈ ਜਾ ਰਹੀ ਹੈ, ਉੱਥੇ ਉਸ ਬੰਦੇ ਨੂੰ ਜ਼ਿੰਮੇਵਾਰੀ ਦਿੱਤੀ ਜਾਏਗੀ ਜੋ ਪਿੰਡ ਦਾ ਹੈ ਜਾਂ ਰਿਹਾਇਸ਼ੀ ਹੈ, ਜਿਹਨੂੰ ਸਾਰੇ ਮਤਲਬ ਪਿੰਡ ਬਾਰੇ ਪਤਾ ਹੋਵੇਗਾ।
ਬਿਲਕੁਲ ਸਹੀ ਗੱਲ। ਜਿਹੜੇ ਬੰਦੇ ਬੂਥ ਦੇ ਅਸੀਂ ਬਣਾਉਣੇ ਨੇ, ਬੂਥ ਦੇ ਵਿੱਚ ਕਮੇਟੀ ਬਣੂਗੀ, ਇਹ 15-20 ਮੈਂਬਰੀ ਕਮੇਟੀ ਬਣਨੀ ਹੈ। ਇਹਦੇ ਵਿੱਚ ਹਰ ਇੱਕ ਜਾਤੀ ਦਾ, ਲੇਡੀਜ਼ ਨੂੰ ਵੀ, ਜੈਂਟਸ ਨੂੰ ਵੀ ਪੂਰੀ ਮਾਨਤਾ ਮਿਲੂਗੀ। ਉਸ ਬੰਦੇ ਤਾਂ ਬਣਾਇਆ ਜਾਊਗਾ ਵੀ ਉਹ ਬੰਦੇ ਉਹ ਤੋਂ ਆ ਕੇ ਕੰਮ ਲੈ ਸਕਣ ਤੇ ਉਹ ਆਪਣੇ ਪੂਰੇ ਬੂਥ ਦੀ ਪਹਿਚਾਣ ਹੋਵੇ ਵੀ ਮੇਰਾ ਕਿਹੜਾ ਮੇਰੇ ਬੰਦਾ ਬੂਥ ਦਾ ਹੈ।